ਨੇ ਭਾਈ ਗਨੀ ਨਬੀ ਖਾਂ ਗੁਰੂ ਮਹਾਰਾਜ ਜੀ ਦਾ ਜਿਹੜੀ ਪਾਲਕੀ ਹੈ ਮੋਢਾ ਲਾ ਕੇ ਅੱਗੋਂ ਚੁੱਕੀ ਆ। ਧਰਮ ਸਿੰਘ ਤੇ ਮਾਨ ਸਿੰਘ ਪਿਛਲੀ ਬਾਈ ਤੇ ਲੱਗੇ ਆ। ਭਾਈ ਦਇਆ ਸਿੰਘ ਜੀ ਗੁਰੂ ਸਾਹਿਬ ਦੇ ਸੀਸ ਉੱਤੇ ਮੋਰਾਂ ਦੇ ਪੱਤਿਆਂ ਦਾ ਚੌਰ ਕਰਦਾ ਤੁਰਿਆ ਜਾ ਰਿਹਾ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਗੁਲਾਬੇ ਪੰਜਾਬੇ ਨੂੰ ਤਾਰ ਕੇ, ਮਾਤਾ ਗੁਰਦਈ ਨੂੰ ਤਾਰ ਕੇ, ਭਾਈ ਨਿਹਾਲੇ ਨੂੰ ਤਾਰ ਕੇ ਸਤਿਗੁਰੂ ਦੀਨ ਦੁਨੀਆ ਦੇ ਮਾਲਕ ਮਾਛੀ ਵਾਲੇ ਤੋਂ ਜਿਵੇਂ ਚੱਲ ਪਏ, ਇਉਂ ਬੇਨਤੀ ਹੈ ਜੀ।
ਨਬੀ ਖਾਂ ਵਿਉਂਤ ਬਣਾ ਇੱਕ ਰੰਗਲਾ ਪਲੰਗ ਮੰਗਾਇਆ ਏ, ਸਤਿਗੁਰ ਕਲਗੀਆਂ ਵਾਲੇ ਉੱਤੋਂ ਤਨ ਮਨ ਘੋਲ ਘੁਮਾਇਆ ਏ।
ਓ ਨੀਲਾ ਬਾਣਾ ਧਾਰਨ ਕਿਲਦਾ ਦਿਲ ਹੁੰਦੇ ਦਲਗੀਰ ਪਏ। ਜੇ ਕੋਈ ਪੁੱਛੇ ਇਹੋ ਆਖਣ, ਜਾਂਦੇ ਉੱਚ ਦੇ ਪੀਰ ਪਏ।
ਗਨੀ ਨਬੀ ਖਾਂ ਵਿਉਂਤ ਬਣਾ ਇੱਕ ਰੰਗਲਾ ਪਲੰਗ ਮੰਗਾਇਆ ਏ, ਸਤਿਗੁਰ ਕਲਗੀਆਂ ਵਾਲੇ ਉੱਤੋਂ ਤਨ ਮਨ ਘੋਲ ਘੁਮਾਇਆ ਏ।
ਓ ਨੀਲਾ ਬਾਣਾ ਧਾਰਨ ਕੀਤਾ ਦਿਲ ਹੁੰਦੇ ਦਲਗੀਰ ਪਏ। ਜੇ ਕੋਈ ਪੁੱਛੇ ਇਹੋ ਆਖਣ, ਜਾਂਦੇ ਉੱਚ ਦੇ ਪੀਰ ਪਏ।
ਮੱਕੇ ਦੀ ਧਰਤੀ ਤੋਂ ਆਏ ਇਸ ਧਰਤੀ ਨੂੰ ਤਾਰਨ ਲਈ, ਭਰਮੀ ਲੋਕਾਂ ਦੇ ਦਿਲ ਵਿੱਚੋਂ ਸਾਰੇ ਭਰਮ ਨਿਵਾਰਨ ਲਈ।
ਓਏ ਓ ਬਣੀਏ ਮੱਕੇ ਦੇ ਹਾਜੀ ਆਖਣ ਗੱਲ ਅਖੀਰ ਪਏ। ਜੇ ਕੋਈ ਪੁੱਛੇ ਇਹੋ ਆਖਣ, ਜਾਂਦੇ ਉੱਚ ਦੇ ਪੀਰ ਪਏ।
ਨਿਕਲ ਗਏ ਸੀ ਦੂਰ ਵਾਟ ਸੀ, ਨਿਕਲ ਗਏ ਜਾਂ ਦੂਰ ਵਾਟ ਸੀ, ਫੌਜਾਂ ਨੇ ਅਟਕਾਇਆ ਏ। ਆਖਣ ਕਿੱਧਰੇ ਗੁਰੂ ਤੁਸਾਂ ਨੀ ਪਲੰਗੇ ਵਿੱਚ ਬਿਠਾਇਆ ਏ।
ਓ ਚੁਣਵੇਂ ਜੋ ਜਰਨੈਲ ਸੂਰਮੇ ਕੋਲ ਪਹੁੰਚਿਆ ਅਖੀਰ ਗਏ। ਜੇ ਕੋਈ ਪੁੱਛੇ ਇਹੋ ਆਖਣ, ਜਾਂਦੇ ਉੱਚ ਦੇ ਪੀਰ ਪਏ।
ਰੋਕ ਲਿਆ ਸੀ ਪਲੰਗ ਖਾਨ ਨੇ, ਗਨੀ ਨਬੀ ਘਬਰਾਉਣ ਲੱਗੇ। ਗੁੱਝੀ ਰਮਜ ਨਾਲ ਸੀ ਸਤਿਗੁਰ ਉਹਨਾਂ ਨੂੰ ਸਮਝਾਉਣ ਲੱਗੇ।
ਓ ਇਕੱਠੇ ਆਣ ਦੁਆਲੇ ਹੋਏ ਵੱਡੇ ਖਾਨ ਵਜ਼ੀਰ ਪਏ। ਜੇ ਕੋਈ ਪੁੱਛੇ ਇਹੋ ਆਖਣ, ਜਾਂਦੇ ਉੱਚ ਦੇ ਪੀਰ ਪਏ।
ਜੇ ਤਾਂ ਪੀਰ ਮੱਕੇ ਦੇ ਹਾਜੀ ਦਰਸ਼ਨ ਕਰਨਾ ਚਾਹੁੰਦੇ ਹਾਂ, ਨਾਲ ਅਸਾਂ ਦੇ ਖਾ ਲੈਣ ਬਹਿ ਕੇ ਖਾਣਾ ਅਸੀਂ ਬਣਾਉਂਦੇ ਹਾਂ।
ਓ ਨਾਲ ਰਮਜ ਦੇ ਬਾਜਾਂ ਵਾਲੇ ਦੇਣ ਸਿੰਘਾਂ ਨੂੰ ਤੀਰ ਪਏ। ਜੇ ਕੋਈ ਪੁੱਛੇ ਇਹੋ ਆਖਣ, ਜਾਂਦੇ ਉੱਚ ਦੇ ਪੀਰ ਪਏ।
ਸੱਤ ਬਚਨ ਕਹਿ ਬਹਿ ਗਏ ਸਤਿਗੁਰ, ਸਿੰਘ ਕੁਝ ਪੁੱਛਣਾ ਚਾਹੁੰਦੇ ਨੇ। ਹੁਣ ਕੀ ਹੋਊ ਪਿਤਾ ਜੀ ਇੱਥੇ, ਦਸਮ ਪਿਤਾ ਫਰਮਾਉਂਦੇ ਨੇ।
ਓ ਮੱਸਾ ਸਿੰਘਾ ਕਲਗੀ ਵਾਲੇ ਅਗਲੀ ਖਿੱਚ ਲਕੀਰ ਗਏ। ਜੇ ਕੋਈ ਪੁੱਛੇ ਇਹੋ ਆਖਣ, ਜਾਂਦੇ ਉੱਚ ਦੇ ਪੀਰ ਪਏ, ਹਾਂ, ਜਾਂਦੇ ਉੱਚ ਦੇ ਪੀਰ ਪਏ।